Amarnath yatra ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਕੜੇ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ ਹਨ। ਜੇਕਰ ਗੱਲ ਪਠਾਨਕੋਟ ਦੀ ਕਰੀਏ, ਜੋ ਕਿ ਜੰਮੂ ਕਸ਼ਮੀਰ ਤੇ ਪੰਜਾਬ ਦੇ ਵਿਚਕਾਰ ਲਾਸਟ ਜ਼ਿਲ੍ਹਾ ਹੈ, ਪਠਾਨਕੋਟ ਪੁਲਿਸ ਵੱਲੋਂ Amarnath yatra ਨੂੰ ਲੈ ਕੇ ਕੜੇ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ ਹਨ। ਲਗਾਤਾਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਹਰ ਆਉਣ ਜਾਣ ਵਾਲੇ ਵਾਹਨ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਡੀਐਸਪੀ ਲਖਵਿੰਦਰ ਰੰਧਾਵਾ ਵੀ ਨਜ਼ਰ ਆ ਰਹੇ ਨੇ, ਜਿਹੜੇ ਖੁਦ ਆਪਣੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਹਰ ਆਉਣ ਜਾਣ ਵਾਲੇ ਵਾਹਨ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੇ ਨੇ। ਗੌਰਤਲਬ ਹੈ ਕਿ Amarnath yatra ਦੇ ਇਲਾਵਾ ਪਠਾਨਕੋਟ ਦੇ ਕੁਝ ਇਲਾਕਿਆਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਸੂਚਨਾ ਵੀ ਆਈ ਸੀ, ਜਿਸ ਨੂੰ ਲੈ ਕੇ ਪਠਾਨਕੋਟ ਪੁਲਿਸ ਬੇਹੱਦ ਅਲਰਟ ਨਜ਼ਰ ਆ ਰਹੀ ਹੈ ਔਰ ਦਿਨ ਰਾਤ ਲਗਾਤਾਰ ਵੱਖ-ਵੱਖ ਪੁਆਇੰਟਾਂ ਦੇ ਉੱਤੇ ਨਾਕੇ ਲਾ ਕੇ ਵਾਹਨਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ਤਾਂ ਅੱਜ ਪਠਾਨਕੋਟ ਪੰਜਾਬ ਦੇ ਏਡੀਜੀਪੀ ਲਾਅ ਅਰਪਿਤ ਸ਼ੁਕਲਾ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਨੇ ਪਹੁੰਚ ਕੇ ਪੰਜਾਬ ਪੁਲਿਸ, ਵੱਖ-ਵੱਖ ਖੁਫੀਆ ਵਿਭਾਗ, ਬੀਐਸਐਫ ਔਰ ਜੰਮੂ ਕਸ਼ਮੀਰ ਦੇ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ ਇੱਕ ਅਹਿਮ ਬੈਠਕ ਕੀਤੀ। ਇਸ ਬੈਠਕ ਦੌਰਾਨ Amarnath yatra ਨੂੰ ਲੈ ਕੇ ਸਾਂਝੇ ਤੌਰ ਦੇ ਉੱਤੇ ਕੜੇ ਸੁਰੱਖਿਆ ਪ੍ਰਬੰਧਾਂ ਦੀ ਚਰਚਾ ਕੀਤੀ ਗਈ। ਇਸ ਦੇ ਇਲਾਵਾ ਅੱਜ ਦੀ ਇਸ ਮੀਟਿੰਗ ਵਿੱਚ ਏਡੀਜੀਪੀ ਲਾਅ ਅਰਪਿਤ ਸ਼ੁਕਲਾ ਦੇ ਨਾਲ ਡੀਆਈਜੀ ਬਾਰਡਰ ਰੇਂਜ ਸ਼੍ਰੀ ਰਕੇਸ਼ ਕੌਸ਼ਲ ਦੇ ਇਲਾਵਾ ਐਸਐਸਪੀ ਪਠਾਨਕੋਟ ਸੁਹੇਲ ਮੀਰ ਔਰ ਤਮਾਮ ਵੱਖ-ਵੱਖ ਵਿਭਾਗਾਂ ਦੇ ਉੱਚ ਅਧਿਕਾਰੀ ਹਾਜ਼ਰ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਪਠਾਨਕੋਟ ਦੀ ਸਾਡੀ ਇਹ ਖਾਸ ਰਿਪੋਰਟ।
ਅੱਜ ਪਠਾਨਕੋਟ ਦੇ ਵਿੱਚ ਇੱਕ ਜੁਆਇੰਟ ਕੋਆਰਡੀਨੇਸ਼ਨ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ BSF, Army, Air Force, central agencies, Jammu and Kashmir Police ਦੇ ਔਰ ਹਿਮਾਚਲ ਪੁਲਿਸ ਦੇ ਸਾਰੇ ਅਫਸਰਾਂ ਨੇ ਭਾਗ ਲਿਆ। ਇਹਦੇ ਵਿੱਚ ਸੈਂਟਰਲ ਪੈਰਾਮਿਲਟਰੀ ਫੋਰਸਸ ਦੇ ਵੀ ਅਫਸਰਾਂ ਨੇ ਭਾਗ ਲਿਆ। ਔਰ ਸਾਡੀ ਜਿਹੜੇ ਦੋ ਮੇਨ ਚੈਲੰਜਸ ਇਸ ਵੇਲੇ ਹੈ, ਇੱਕ ਤਾਂ ਜਿਹੜੇ Amarnath yatra ਦੇ ਯਾਤਰੀ ਸਾਡੇ ਪੰਜਾਬ ਵਿੱਚੋਂ ਆ ਰਹੇ ਆ, ਉਹਨਾਂ ਦੀ ਸੁਰੱਖਿਆ, ਔਰ ਦੂਸਰੀ ਜਿਹੜਾ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ, ਉੱਥੋਂ ਇਨਫਿਲਟ੍ਰੇਸ਼ਨ ਦੀ ਬਿਡ ਨੂੰ ਖਤਮ ਕਰਨਾ ਔਰ ਰੋਕਣਾ, ਇਹ ਸਾਡੇ ਪ੍ਰਾਈਮ ਦੋ ਸਬਜੈਕਟ ਸੀਗੇ। ਇਨ ਦੋਵੇਂ ਵਿਸ਼ਿਆਂ ਤੇ ਗਹਿਨ ਚਰਚਾ ਕੀਤੀ ਗਈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਤੋਂ ਪਠਾਨਕੋਟ ਤੱਕ ਦਾ ਏਰੀਆ ਲੱਗਦਾ ਹੈ, ਜਿਸ ਦੇ ਵਿੱਚ ਜ਼ਿਆਦਾਤਰ ਯਾਤਰੀ ਟਰੈਵਲ ਕਰਦੇ ਆ, ਇਸ ਨੂੰ ਛੇ ਸੈਕਟਰਸ ਦੇ ਵਿੱਚ ਵੰਡਿਆ ਗਿਆ ਹੈ। ਹਰੇਕ ਸੈਕਟਰ ਦੇ ਵਿੱਚ ਇੱਕ ਕਮਾਂਡੈਂਟ ਰੈਂਕ ਦਾ ਅਫਸਰ ਲਗਾਇਆ ਗਿਆ ਹੈ। ਇਸੇ ਤਰ੍ਹਾਂ ਪਠਾਨਕੋਟ ਤੋਂ ਅੰਮ੍ਰਿਤਸਰ ਦਾ ਜਿਹੜੀ ਸੜਕ ਜਾਂਦੀ ਹੈ, ਇਸ ਦੇ ਉੱਤੇ ਵੀ ਢੁਕਵਾਂ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਅੱਜ ਦੀ ਇਸ ਮੀਟਿੰਗ ਦੇ ਵਿੱਚ ਅਸੀਂ ਆਉਣ ਵਾਲਾ ਜਿਹੜਾ ਸਾਡਾ ਬਾਰਿਸ਼ ਦਾ ਸੀਜ਼ਨ ਹੈ, ਸਾਡੇ ਰਿਵਰਾਈਨ ਏਰੀਆਜ਼ ਹੈਗੇ ਆ, ਪਾਕਿਸਤਾਨ ਦੇ ਨਾਲ ਲੱਗਦੇ, ਉਹਦੇ ਵਿੱਚ ਕਿਸ ਤਰ੍ਹਾਂ ਦੀ ਸੁਰੱਖਿਆ ਕੀਤੀ ਜਾਵੇ ਤਾਂ ਕਿ ਕੋਈ ਇਨਫਿਲਟ੍ਰੇਸ਼ਨ ਨਾ ਹੋ ਸਕੇ, ਇਸ ਦੇ ਉੱਤੇ ਇੱਕ ਸਟ੍ਰੈਟਜੀ ਬਣਾਈ ਹੈ। ਔਰ ਮੈਨੂੰ ਯਕੀਨ ਹੈ ਕਿ ਜਿਸ ਤਰ੍ਹਾਂ ਅਸੀਂ ਕੋਆਰਡੀਨੇਟਿਡ ਇੱਕ effort army, BSF, air force, paramilitary forces ਇਹ ਮਿਲ ਕੇ ਕਰ ਰਹੀਆਂ ਨੇ, ਮੈਨੂੰ ਯਕੀਨ ਹੈ ਕਿ ਇਹ ਕੋਈ ਇਨਫਿਲਟ੍ਰੇਸ਼ਨ ਅਸੀਂ ਨਹੀਂ ਹੋਣ ਦਿਆਂਗੇ। ਨੂੰ ਇਹ ਬੇਨਤੀ ਕਰਾਂਗਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਸ਼ੱਕੀ ਚੀਜ਼, ਸ਼ੱਕੀ ਵਿਅਕਤੀ ਨਜ਼ਰ ਆਂਦਾ ਹੈ, ਉਹ ਜ਼ਰੂਰ ਸਾਡੇ ਨਾਲ ਤਾਅਵੁਨ ਕਰਨ। ਸਾਡੇ ਕੰਟਰੋਲ ਰੂਮ ਵੀ ਹੈ, 112 ਨੰਬਰ ਹੈ, ਜਾਂ ਇੱਥੇ ਇੱਕ ਇੰਟੀਗ੍ਰੇਟਿਡ ਚੈੱਕ ਪੋਸਟ ਬਣਾਈ ਗਈ ਹੈ ਪਠਾਨਕੋਟ 'ਚ, ਜਿਨ੍ਹਾਂ ਦਾ ਨੰਬਰ ਸਾਰਵਜਨਿਕ ਕੀਤਾ ਹੋਇਆ ਹੈ। ਲੋਕਾਂ ਨੂੰ ਮੈਂ ਬੇਨਤੀ ਕਰਾਂਗਾ, ਜਦੋਂ ਵੀ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਨਜ਼ਰ ਆਏ, ਸਾਡੇ ਨਾਲ ਸਾਂਝੀ ਕਰਨ ਔਰ ਅਸੀਂ ਇਮੀਡੀਏਟਲੀ ਉਸ ਨੂੰ ਵੈਰੀਫਾਈ ਕਰਕੇ ਅਸੀਂ ਤੁਹਾਡੇ ਤੱਕ ਸਾਹਮਣੇ ਆਵਾਂਗੇ ਕਿ ਉਹਦੇ 'ਚ ਕੀ ਸੱਚਾਈ ਹੈ, ਕੀ ਨਹੀਂ ਹੈ। ਫੌਜ ਦੇ ਔਰ ਪੈਰਾਮਿਲਟਰੀ ਫੋਰਸਸ ਦੀ ਵਰਦੀ ਅਲਾਊਡ ਹੁੰਦੀ ਹੈ ਉਹਨਾਂ ਨੂੰ?
ਸਰ, ਨਹੀਂ, ਉਹ ਸਸਪੈਕਟਡ।
ਚਲੋ, ਉਹ ਦੇਖੋ, ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਦੇਖ ਕੇ ਔਰ ਇਹ ਅਲਾਰਮ ਰੇਜ਼ ਕੀਤਾ। ਇਹੀ ਮੈਂ ਲੋਕਾਂ ਨੂੰ ਕਹਿ ਰਿਹਾ ਕਿ ਇਹ ਇੱਕ ਚੰਗੇ ਨਾਗਰਿਕ ਹੋਣ ਦਾ ਪ੍ਰਮਾਣ ਦਿੱਤਾ ਹੈ। ਜਦੋਂ ਵੀ ਕਿਸੇ ਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆਵੇ, ਪੁਲਿਸ ਨਾਲ ਜ਼ਰੂਰ ਸਾਂਝੀ ਕਰੋ। ਅਸੀਂ ਵੈਰੀਫਾਈ ਕਰਕੇ ਤੁਹਾਨੂੰ ਦੱਸ ਦਾਂਗੇ ਕਿੰਨੀ ਕੁ ਸੱਚਾਈ ਹੈਗੀ।